ਅੰਦਰ ਦੀ ਤਸਵੀਰ ਦਿਖਾਵਾਂਗੇ, ਕਿਉਂਕਿ ਇੱਥੇ ਦੇਖੋ ਜੋ ਬੈੱਡ ਹੈ ਜਾਂ ਫਿਰ ਹੋਰ ਸਮਾਨ ਹੈ ਉਹ ਢੱਕਿਆ ਹੋਇਆ ਹੈ, ਤਾਂ ਪੂਰਾ ਗਿੱਲਾ ਗਿੱਲਾ ਹੈ ਇੱਥੇ, ਪੂਰਾ ਥੱਲੇ ਭਿੱਜ ਗਿਆ ਸੀ ਜਦੋਂ ਪਾਣੀ ਅੰਦਰ ਆਇਆ, ਸਲਾਬ ਆਇਆ ਹੋਇਆ ਹੈ। ਇਹ ਵੇਖ ਸਕਦੇ ਹੋ ਕਿ ਛੱਤ ਨਾ ਡਿੱਗ ਜਾਏ, ਕਿਉਂਕਿ ਉੱਥੇ ਇੱਕ ਕਰੈਕ ਪਿਆ ਹੋਇਆ ਜਿੱਥੇ ਇਹ ਬਾਲਿਆਂ ਰਾਹੀਂ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਵੇਖ ਸਕਦੇ ਹੋ, ਇਹ ਦਰਖਤ ਦੀ ਇੱਕ ਵੱਡੀ ਜੀ ਤੇ ਭਾਰੀ ਜੀ ਲੱਕੜ ਹੁੰਦੀ ਹੈ ਜਿਸ ਰਾਹੀਂ ਰੋਕਿਆ ਜਾ ਸਕਦਾ ਹੈ ਕੁਝ ਡਿੱਗਣ ਤੋਂ। ਕਿੰਨੇ ਡਰ ਦੇ ਮਾਹੌਲ ਵਿੱਚ ਇੱਥੇ ਪਰਿਵਾਰ ਦੇ ਮੈਂਬਰ ਰਹਿੰਦੇ ਹੋਣੇ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਤੇ ਇਹ ਤਬਾਹੀ ਦੀ ਇੱਕ ਤਸਵੀਰ, ਜਦੋਂ ਪਾਣੀ ਪਿਆ ਤਾਂ ਲੱਕੜ ਗਲ ਜਾਂਦਾ ਹੈ ਜਿਵੇਂ। ਇਹ ਦੇਖ ਸਕਦੇ ਹੋ ਤੁਸੀਂ, ਹੜ੍ਹ ਕਾਰਨ ਜੋ ਤਬਾਹੀ ਹੋਈ, ਘਰਾਂ ਵਿੱਚ ਪਾਣੀ ਭਰ ਗਿਆ, ਉਸ ਕਾਰਨ ਲੋਕ ਘਰ ਛੱਡ ਕੇ ਹੀ ਚਲੇ ਗਏ ਨੇ। ਪਰ ਆਪਣੇ ਪੱਧਰ ਤੇ ਜੋ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਸ ਤਰੀਕੇ ਘਰ ਬਚਾ ਸਕਦੇ ਹਾਂ, ਤਾਂ ਇਹ ਤਰਪਾਲਾਂ ਪਾਈਆਂ ਹੋਈਆਂ ਨੇ। ਪਾਣੀ ਦੇਖ ਸਕਦੇ ਹੋ, ਇੱਥੇ ਪਾਣੀ ਦਾ ਪੱਧਰ ਜੋ ਵਧਿਆ, ਉਸ ਤੋਂ ਬਾਅਦ ਖਤਰਾ ਇਹਨਾਂ ਘਰ ਦੇ ਮੈਂਬਰਾਂ ਨੂੰ ਲੱਗਿਆ। ਉਸ ਤੋਂ ਬਾਅਦ ਇਹ ਘਰ ਦੀ ਹਾਲਤ ਦੇਖੋ ਤੁਸੀਂ, ਕਿਉਂਕਿ ਇੱਥੇ ਪੂਰਾ ਗਿੱਲਾ ਗਿੱਲਾ ਜੋ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ ਇੱਥੇ ਪਾਣੀ ਆਇਆ ਸੀ, ਉਸ ਤੋਂ ਬਾਅਦ ਦੀ ਇਹ ਤਸਵੀਰ ਹੈ। ਕੂਲਰ ਹੈ, ਹੋਰ ਵੀ ਜੋ ਸਮਾਨ ਹੈ ਉਸ ਨੂੰ ਤਰਪਾਲਾਂ ਰਾਹੀਂ, ਰੱਸੀਆਂ ਰਾਹੀਂ ਪੈਕ ਕਰ ਦਿੱਤਾ ਗਿਆ ਹੈ ਤਾਂ ਜੋ ਕਿਸੇ ਤਰੀਕੇ ਦੀ ਪ੍ਰੋਬਲਮ ਨਾ ਆਏ। ਇਹ ਅੰਦਰ ਦੀ ਤਸਵੀਰ ਦਿਖਾਵਾਂਗੇ, ਕਿਉਂਕਿ ਇੱਥੇ ਦੇਖੋ ਜੋ ਬੈੱਡ ਹੈ ਜਾਂ ਫਿਰ ਹੋਰ ਸਮਾਨ ਹੈ ਉਹ ਢੱਕਿਆ ਹੋਇਆ ਹੈ, ਤਾਂ ਪੂਰਾ ਗਿੱਲਾ ਗਿੱਲਾ ਹੈ ਇੱਥੇ, ਪੂਰਾ ਥੱਲੇ ਭਿੱਜ ਗਿਆ ਸੀ ਜਦੋਂ ਪਾਣੀ ਅੰਦਰ ਆਇਆ, ਸਲਾਬ ਆਇਆ ਹੋਇਆ ਇਸੇ ਕਾਰਨ। ਤਾਂ ਉੱਪਰ ਦੀਆਂ ਤਸਵੀਰਾਂ ਵੀ ਵੇਖ ਸਕਦੇ ਹੋ ਤੁਸੀਂ, ਕਿਉਂਕਿ ਪਾਣੀ ਪਿਆ, ਜੋ ਛੱਤ ਹੈ ਉਹ ਪਹਿਲੇ ਦੇ ਸਮਿਆਂ ਦੀ ਹੈ, ਉਸ ਤੇ ਕਿੰਨਾ ਇਫੈਕਟ ਪਿਆ। ਸਾਰੀ ਜਗ੍ਹਾ ਤਰਪਾਲਾਂ ਵਿਛਾ ਰੱਖੀਆਂ ਨੇ, ਇੱਕ ਵੀ ਸਮਾਨ ਇੱਥੇ ਨਹੀਂ ਨਜ਼ਰ ਆ ਰਿਹਾ। ਇੱਥੇ ਟਰੰਕਸ, ਬੈੱਡ, ਇਸ ਤਰੀਕੇ ਦੀਆਂ ਚੀਜ਼ਾਂ ਨੇ ਜੋ ਇਹਨਾਂ ਲੋਕਾਂ ਨੇ ਢੱਕੀਆਂ ਹੋਈਆਂ ਨੇ। ਹਾਂ, ਜੋ ਉੱਪਰ ਸੈਲਫ ਹੈ ਉਹ ਜ਼ਰੂਰ ਸੇਫ ਸੀ ਪਾਣੀ ਤੋਂ, ਤਾਂ ਇੱਥੇ ਕੁਝ ਕਵਰ ਨਹੀਂ ਕੀਤਾ ਗਿਆ, ਪਰ ਇੱਥੇ ਸਾਰਾ ਸਮਾਨ ਕਵਰ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਇੱਥੇ ਘਰ ਵਿੱਚ ਜਿਵੇਂ ਜੋਤ ਜਗੀ ਹੋਈ ਹੈ, ਤਾਂ ਇੱਕ ਉਮੀਦ ਦੀ ਕਿਰਨ ਹੈ ਇਹ ਜੋਤ ਕਿ ਇਹ ਘਰ ਬਚਿਆ ਰਹੇਗਾ। ਹੋਰ ਵੀ ਇਸ ਘਰ ਦੀ ਇਹ ਤਸਵੀਰ ਤੁਹਾਨੂੰ ਵਿਖਾਵਾਂਗੇ। ਇਹ ਬਾਲਿਆਂ ਦੇ ਰਾਹੀਂ ਇਸ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕੈਮਰਾ ਪਰਸਨ ਪਰਵਿੰਦਰ ਜੀ ਤੋਂ ਮੈਂ ਗੁਜ਼ਾਰਿਸ਼ ਕਰਾਂਗੀ ਇਹ ਤਸਵੀਰਾਂ ਜ਼ਰੂਰ ਵਿਖਾਉਣ। ਇਹ ਵੇਖ ਸਕਦੇ ਹੋ ਕਿ ਛੱਤ ਨਾ ਡਿੱਗ ਜਾਏ, ਕਿਉਂਕਿ ਉੱਥੇ ਇੱਕ ਕਰੈਕ ਪਿਆ ਹੋਇਆ ਜਿੱਥੇ ਇਹ ਬਾਲਿਆਂ ਰਾਹੀਂ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਵੇਖ ਸਕਦੇ ਹੋ, ਇਹ ਦਰਖਤ ਦੀ ਇੱਕ ਵੱਡੀ ਜੀ ਤੇ ਭਾਰੀ ਜੀ ਲੱਕੜ ਹੁੰਦੀ ਹੈ ਜਿਸ ਰਾਹੀਂ ਰੋਕਿਆ ਜਾ ਸਕਦਾ ਹੈ ਕੁਝ ਡਿੱਗਣ ਤੋਂ, ਤੇ ਥੱਲੇ ਇੱਟਾਂ ਰੱਖੀਆਂ ਹੋਈਆਂ ਨੇ, ਯਾਨੀ ਕਿ ਇਸ ਦੀ ਵੀ ਜਦੋਂ ਲੈਂਥ ਪੂਰੀ ਨਹੀਂ ਪਈ ਤਾਂ ਥੱਲੇ ਇੱਟਾਂ ਰੱਖ ਦਿੱਤੀਆਂ, ਥੱਲੇ ਮਿੱਟੀ, ਪਾਣੀ ਤੇ ਕੰਧ ਦੇ ਹਾਲ ਤੁਸੀਂ ਵੇਖ ਸਕਦੇ ਹੋ। ਇਹ ਪਾਣੀ ਆਉਣ ਤੋਂ ਬਾਅਦ ਦੇ ਹਾਲ, ਯਾਨੀ ਕਿ ਇੱਥੇ ਸਿਰਫ ਇਸ ਵਾਰ ਨਹੀਂ ਹੜ੍ਹਾਂ ਦੀ ਮਾਰ ਪਈ, ਹੋਰ ਵੀ ਹੜ੍ਹਾਂ ਦੀ ਮਾਰ ਪਈ ਤਾਂ ਇੱਥੇ ਪੂਰੀ ਤਰੀਕੇ ਨਾਲ ਹੁਣ ਇੱਟਾਂ ਦਿਖਣੀਆਂ ਸ਼ੁਰੂ ਹੋ ਗਈਆਂ ਨੇ, ਯਾਨੀ ਕਿ ਸੀਮੈਂਟ ਰਾਹੀਂ ਜੋ ਪਲਸਤਰ ਕੀਤਾ ਹੁੰਦਾ ਹੈ, ਜੋ ਸਫੇਦੀ ਕੀਤੀ ਹੁੰਦੀ ਹੈ, ਉਹ ਬਿਲਕੁਲ ਹੀ ਖਤਮ ਹੋ ਗਈ। ਤੇ ਇਹ ਸਾਫ਼ ਨਜ਼ਰ ਆ ਰਿਹਾ ਕਿ ਕਦੋਂ ਤੋਂ ਇੱਥੇ ਹੜ੍ਹ ਦੀ ਮਾਰ ਪੈ ਰਹੀ ਹੈ ਤੇ ਉਥੇ ਤਰੇੜਾਂ ਪੈ ਗਈਆਂ ਨੇ। ਕਿੰਨੇ ਡਰ ਦੇ ਮਾਹੌਲ ਵਿੱਚ ਇੱਥੇ ਪਰਿਵਾਰ ਦੇ ਮੈਂਬਰ ਰਹਿੰਦੇ ਹੋਣੇ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਤੇ ਇਹ ਤਬਾਹੀ ਦੀ ਇੱਕ ਤਸਵੀਰ, ਜਦੋਂ ਪਾਣੀ ਪਿਆ ਤਾਂ ਲੱਕੜ ਗਲ ਜਾਂਦਾ ਹੈ ਜਿਵੇਂ, ਤਾਂ ਉਹੀ ਦੇਖੋ ਕਿੰਨੇ ਸਮੇਂ ਤੇ ਪਾਣੀ ਖੜਿਆ ਰਿਹਾ ਹੋਣਾ ਕਿ ਇਹ ਬਿਲਕੁਲ ਇੱਕ ਜਿਹੜੀ ਸ਼ੈਲਫ ਹੈ ਇਸ ਦੀ ਉਹ ਟੁੱਟੀ ਗਈ, ਇੱਥੇ ਕੁਝ ਰੱਖਿਆ ਹੀ ਨਹੀਂ ਜਾ ਸਕਦਾ ਸੀ ਤੇ ਪੂਰੀ ਟੇਢੀ ਹੋ ਗਈ ਇਹ ਟੀਵੀ ਟਰਾਲੀ। ਤਾਂ ਵੇਖ ਸਕਦੇ ਹੋ ਕਿੰਨਾ ਨੁਕਸਾਨ ਹੋਇਆ। ਇੱਥੇ ਜੋ ਸਮਾਨ ਹੈ ਬੋਟਸ ਰਾਹੀਂ ਪਹੁੰਚਾਇਆ ਜਾਂਦਾ ਹੈ ਉਹ ਜ਼ਰੂਰ ਰੱਖਿਆ ਹੈ, ਕਿਉਂਕਿ ਪਾਣੀ ਦੀ ਬੋਟਲਸ ਪਹੁੰਚਾਈਆਂ ਜਾਂਦੀਆਂ ਨੇ, ਪਰ ਘਰ ਦੀ ਹਾਲਤ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਇਸ ਘਰ ਦਾ, ਇਸ ਘਰ ਦੇ ਮੈਂਬਰਾਂ ਦਾ ਨੁਕਸਾਨ ਹੋਇਆ, ਕਿੰਨਾ ਡਰ ਦਾ ਮਾਹੌਲ ਉਸ ਸਮੇਂ ਤੇ ਪਾਇਆ ਗਿਆ। ਬਿਜਲੀ ਦੇ ਸਵਿਚ ਹੈ ਇੱਥੇ, ਤਾਂ ਜੇਕਰ ਬਿਜਲੀ ਛੱਡੀ ਵੀ ਜਾਂਦੀ ਹੈ ਤਾਂ ਕਰੰਟ ਲੱਗਣ ਦਾ ਖਤਰਾ ਉਸ ਸਮੇਂ ਤੇ ਮੰਡਰਾਉਂਦਾ ਹੈ। ਉੱਪਰ ਕਰੈਕ ਪਏ ਹੋਏ ਨੇ, ਇਹ ਸਿਲਨ ਇੰਨੀ ਜ਼ਿਆਦਾ ਆ ਰਹੀ ਹੈ। ਤਾਂ ਇਹ ਵੇਖ ਸਕਦੇ ਹੋ ਛੱਤ ਦੇ ਹਾਲ, ਕਿੰਨਾ ਡਰ ਇਸ ਪਰਿਵਾਰ ਦੇ ਵਿੱਚ ਹੋਣਾ ਕਿ ਇਸ ਵਕਤ ਪਰਿਵਾਰ ਘਰ ਵਿੱਚ ਮੌਜੂਦ ਹੀ ਨਹੀਂ ਹੈ, ਜ਼ਿਆਦਾ ਸਮਾਂ ਇੱਥੇ ਰਹਿੰਦਾ ਹੀ ਨਹੀਂ ਹੈ। ਨਿਗਰਾਨੀ ਕਰਨ ਬੇਸ਼ੱਕ ਕੁਝ ਪਰਿਵਾਰਕ ਮੈਂਬਰ ਆਉਂਦੇ ਨੇ, ਪਰ ਜਿਸ ਤਰੀਕੇ ਨਾਲ ਬਾਹਰ ਪੈਕ ਕਰ ਦਿੱਤਾ ਗਿਆ ਪੂਰਾ ਸਮਾਨ, ਯਾਨੀ ਕਿ ਇਹਨਾਂ ਦੀ ਤਿਆਰੀ ਹੈ ਕਿ ਵੱਡੀ ਕਿਸ਼ਤੀ ਆਏਗੀ ਹੋਰ ਇਹਨਾਂ ਦਾ ਸਮਾਨ ਲੈ ਕੇ ਜਾਏਗੀ। ਉਮੀਦ ਤੇ ਦੁਨੀਆ ਕਾਇਮ ਹੈ, ਉਹੀ ਇਸ ਘਰ ਵਿੱਚ ਨਜ਼ਰ ਆ ਰਿਹਾ ਹੈ। ਪਾਣੀ ਨੇ ਵੱਡੀ ਮਾਰ ਇਸ ਘਰ ਤੇ ਕੀਤੀ, ਜਿਸ ਤੋਂ ਬਾਅਦ ਘਰ ਦੇ ਮੈਂਬਰ ਇਹ ਘਰ ਛੱਡ ਕੇ ਹੀ ਚਲੇ ਗਏ। ਤਾਂ ਹਰ ਪਾਸੇ ਜਿੱਥੇ ਵੀ ਦੇਖੀਏ ਇੱਥੇ ਪਾਣੀ ਹੀ ਪਾਣੀ ਹੈ। ਥੋੜਾ ਸੁੱਕਿਆ ਜ਼ਰੂਰ ਹੈ ਕਿਉਂਕਿ ਪਿਛਲੇ 2 ਦਿਨਾਂ ਵਿੱਚ ਧੁੱਪ ਪਈ ਸੀ, ਪਰ ਪਾਣੀ ਜੋ ਖੜਿਆ ਹੋਇਆ ਉਹ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਲੋਕਾਂ ਵਿੱਚ ਤਾਂ ਚਿੰਤਾ ਇਸ ਨੂੰ ਲੈ ਕੇ ਹੈ ਹੀ ਹੈ। ਇਹ ਪੂਰੀ ਜ਼ਿੰਦਗੀ ਦੀ ਕਮਾਈ ਘਰਾਂ ਵਿੱਚ ਲਗਾ ਦਿੰਦੇ ਨੇ ਲੋਕ। ਇੱਕ ਤਸਵੀਰ ਪਰਵਿੰਦਰ ਜੀ ਉਹ ਦਿਖਾਵਾਂਗੇ, ਘਰ ਦੇ ਉੱਪਰ ਤਰਪਾਲ ਲਗਾਈ ਗਈ ਹੈ। ਇਹ ਯਾਨੀ ਕਿ ਖਤਰਾ ਉਹਨਾਂ ਨੂੰ ਇਹ ਵੀ ਹੈ ਕਿ ਛੱਤ ਦੇ ਉੱਪਰ ਵੀ ਪਾਣੀ ਆ ਸਕਦਾ ਹੈ ਤੇ ਉਥੇ ਤਰਪਾਲ ਲਗਾ ਦਿੱਤੀ ਗਈ ਹੈ। ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਆਪਣੇ ਕੀਮਤੀ ਸਮਾਨ ਨੂੰ। ਇਹ ਦੇਖਦੇ ਹਾਂ ਜੇਕਰ ਅਸੀਂ ਇਸ ਤਰਪਾਲ ਰਾਹੀਂ ਵੇਖ ਰਹੇ ਹਾਂ ਕਿ ਇਹ ਸਮਾਨ ਹੈ ਕੀ, ਕਿਉਂਕਿ ਪੂਰੀ ਤਰੀਕੇ ਨਾਲ ਪੈਕ ਕਰ ਦਿੱਤਾ ਗਿਆ ਹੈ। ਤਾਂ ਵੇਖ ਸਕਦੇ ਹੋ ਕਿ ਕਿਤਨਾ ਪਰਿਵਾਰ ਦੇ ਲਈ ਇਹ ਔਖਾ ਸਮਾਂ ਰਿਹਾ ਹੋਵੇਗਾ ਕਿ ਘਰ ਦੀ ਹਰ ਇੱਕ ਚੀਜ਼ ਜੋ ਕੋਈ ਬੰਦਾ ਸ਼ੋਅ ਕਰਨਾ ਚਾਹੁੰਦਾ ਹੈ ਪਰ ਉਹ ਲੁਕੋ ਕੇ ਰੱਖਣੀ ਪੈ ਰਹੀ ਹੈ।
ਤਾਂ ਇਹ ਪੇਟੀਆਂ, ਸੋਫੇ, ਇਹ ਉਹ ਸਮਾਨ ਹੈ ਜੋ ਘਰ ਦੇ ਉੱਪਰ ਰੱਖਿਆ ਗਿਆ ਕਿ ਥੱਲੇ ਡੈਮੇਜ ਨਾ ਹੋਵੇ। ਘਰ ਦੇ ਉੱਪਰ ਤੱਕ ਪਹੁੰਚਾਉਣ ਦੇ ਵਿੱਚ ਵੀ ਕਿੰਨੀ ਚੁਣੌਤੀ ਇਹਨਾਂ ਨੂੰ ਰਹੀ ਹੋਵੇਗੀ, ਇਹ ਵੀ ਤੁਸੀਂ ਵੇਖ ਸਕਦੇ ਹੋ। ਤੇ ਉੱਥੇ ਹੀ ਪਸ਼ੂਆਂ ਨੂੰ ਲੈ ਕੇ ਵੀ ਡਰ ਰਹਿੰਦਾ ਹੈ। ਇੱਥੇ ਪਸ਼ੂ ਬੰਨ੍ਹਦੇ ਸੀ, ਪਰ ਜਿੱਥੇ ਪਸ਼ੂ ਬੰਨ੍ਹਦੇ ਸੀ ਉੱਥੇ ਕੀ ਹਾਲ ਹੋਇਆ, ਇਹ ਆਪਣੇ ਆਪ ਵਿੱਚ ਭਾਵੁਕ ਤਸਵੀਰ, ਕਿਉਂਕਿ ਬੇਜ਼ੁਬਾਨ ਉਹ ਤਾਂ ਆਪਣਾ ਦਰਦ ਬਿਆਨ ਵੀ ਨਹੀਂ ਕਰ ਸਕਦੇ। ਜੇਕਰ ਉਹਨਾਂ ਨੂੰ ਨਹੀਂ ਖੋਲ ਪਾਏ ਹੋਣੇ ਸਮੇਂ ਤੇ, ਤਾਂ ਉਹ ਰੁੜ ਵੀ ਗਏ ਹੋਣੇ। ਇਹ ਵੇਖ ਸਕਦੇ ਹੋ, ਇੱਥੇ ਲੱਕੜੀਆਂ ਟੁੱਟੀਆਂ ਹੋਈਆਂ ਨੇ। ਇਹ ਜਿਹੜੇ ਦਰਖਤ ਨੇੜੇ ਸੀ ਉਹ ਕਿੰਨੇ ਡੁੱਬੇ ਹੋਏ ਨੇ। ਇੱਥੇ ਪਸ਼ੂ ਬੰਨੇ ਜਾਂਦੇ ਸੀ, ਤਾਂ ਇਹ ਪੂਰਾ ਜਿਹੜਾ ਬਾੜਾ ਹੈ ਜਿੱਥੇ ਪਸ਼ੂ ਬੰਨੇ ਜਾਂਦੇ ਸੀ, ਉਹ ਪੂਰਾ ਪਾਣੀ ਦੀ ਮਾਰ ਹੇਠਾਂ ਆ ਗਿਆ। ਦੇਖੀ ਤੁਸੀਂ ਇਸ ਘਰ ਦੀ ਤਸਵੀਰ, ਇਹ ਕੋਈ ਪਹਿਲਾ ਘਰ ਨਹੀਂ ਹੈ। ਇਸ ਤਰੀਕੇ ਪੂਰੇ ਪੰਜਾਬ ਵਿੱਚ ਕਈ ਘਰ ਅਜਿਹੇ ਹੋ ਚੁੱਕੇ ਨੇ ਜਿੱਥੇ ਪੂਰੀ ਜ਼ਿੰਦਗੀ ਦੀ ਕਮਾਈ ਲਗਾਈ ਗਈ, ਪਰ ਉਹ ਘਰ ਤਬਾਹ ਹੋ ਗਏ। ਦੇਖ ਸਕਦੇ ਹੋ ਪਿੱਛੇ ਕਈ ਘਰ ਮੇਰੇ ਪਿੱਛੇ ਇਸ ਸਮੇਂ ਤੇ ਜੋ ਲੋਕ ਘਰ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਸੀ, ਤੇ ਸਮਾਨ ਪੈਕ ਕਰ ਚੁੱਕੇ ਨੇ ਕਿਉਂਕਿ ਉਹ ਹੁਣ ਸ਼ਿਫਟ ਕਰਨ ਦੀ ਤਿਆਰੀ ਵਿੱਚ ਹੈ। ਆਪਣੇ ਆਪ ਵਿੱਚ ਭਾਵੁਕ ਤਸਵੀਰ ਇਹ ਇਸ ਕਾਰਨ ਹੈ ਕਿਉਂਕਿ ਪੂਰੀ ਜ਼ਿੰਦਗੀ ਦੀ ਕਮਾਈ ਲੱਗ ਜਾਂਦੀ ਹੈ ਤੇ ਮੋਹ ਹੁੰਦਾ ਹੈ ਘਰ ਦੇ ਨਾਲ, ਕੋਈ ਆਪਣੀ ਮਰਜ਼ੀ ਨਾਲ ਨਹੀਂ ਛੱਡ ਕੇ ਜਾਂਦਾ, ਪਰ ਇੱਥੇ ਮਜਬੂਰੀ ਬਣੀ ਤੇ ਘਰ ਨੂੰ ਛੱਡ ਕੇ ਲੋਕਾਂ ਨੂੰ ਜਾਣਾ ਪਿਆ। ਇਸ ਘਰ ਦੇ ਮਾਲਕ ਸਾਡੇ ਨਾਲ ਮੌਜੂਦ ਨੇ। ਇਹ ਬਾਈ ਜੀ, ਇਹ ਤੁਸੀਂ ਕਿਵੇਂ ਟਿਕਾਇਆ ਹੋਇਆ, ਕਿੰਨੇ ਦਿਨਾਂ ਤੋਂ ਇਸ ਤਰੀਕੇ ਦੇ ਹਾਲਾਤ ਬਣੇ?
ਲਗਭਗ ਮੈਡਮ ਅੱਜ ਪਾਣੀ ਆਏ ਨੂੰ 25-26 ਦਿਨ ਹੋ ਗਏ ਆ। ਇਹ ਜੀ ਪਾਣੀ ਦੇ ਨਾਲ ਨਾਲ ਤੁਹਾਨੂੰ ਪਤਾ ਬਾਰਿਸ਼ ਹੋ ਰਹੀ ਹੈ, ਉੱਤੋਂ ਥੱਲੇ ਵੀ ਪਾਣੀ, ਉੱਪਰ ਬਾਰਿਸ਼ ਹੋ ਰਹੀ ਹੈ, ਛੱਤ ਕਮਜ਼ੋਰ ਹੋ ਗਈ ਹੈ। ਇਸ ਕਰਕੇ ਬਾਲੇ ਟੁੱਟ ਰਹੇ ਨੇ, ਪਾਣੀ ਦਾ ਭਾਰ ਛੱਤ ਝੇਲ ਨਹੀਂ ਪਾ ਰਹੀ। ਇਸ ਕਰਕੇ ਲੱਕੜੀ ਲਗਾਈ ਹੈ ਕਿ ਗਿਰ ਨਾ ਜਾਵੇ।
ਫਿਰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਸ ਹੜ੍ਹਾਂ ਦੌਰਾਨ?
ਨੁਕਸਾਨ ਤਾਂ ਹੜ੍ਹਾਂ ਦੇ ਕਾਰਨ ਖੇਤੀ ਤਾਂ ਪੂਰੀ ਸਾਡੀ ਬਰਬਾਦ ਹੋ ਗਈ ਜੀ। ਤੇ ਇਹ ਦੇਖ ਲਓ ਤੁਸੀਂ ਨੁਕਸਾਨ ਹੈ, ਜਿੱਦਾਂ ਇਹ ਪੂਰਾ ਤਰੇੜਾਂ ਆ ਚੁੱਕੀਆਂ ਨੇ, ਇਹ ਸਾਰਾ ਨੁਕਸਾਨ ਹੀ ਹੈ ਜੀ ਸਾਡਾ।
ਬਾਈ ਜੀ, ਫਿਰ ਕਿਵੇਂ ਤੁਸੀਂ ਭਰਪਾਈ ਕਰੋਗੇ?
ਪਰ ਭਾਈ ਦੇਖੋ ਮੈਡਮ ਜੀ, ਹੁਣ ਕਰਨੀ ਤਾਂ ਪਏਗੀ, ਕੋਈ ਨਹੀਂ ਕਰੇਗਾ ਤਾਂ ਆਪ ਕਰਾਂਗੇ।
ਪਹਿਲਾਂ ਵੀ ਇੱਥੇ ਹੜ੍ਹ ਵਰਗੇ ਹਾਲਾਤ ਬਣਦੇ ਰਹੇ ਆ ਪਿਛਲੇ ਕਈ ਸਾਲਾਂ ਤੋਂ।
ਜੀ ਮੈਮ, 2023 ਚ ਆਇਆ ਸੀ, ਉਦੋਂ ਪਹਿਲਾਂ ਕਾਫੀ ਸਾਲ 6-7 ਸਾਲ ਪਾਣੀ ਨਹੀਂ ਆਇਆ, ਪਰ ਐਤਕੀ ਪਾਣੀ ਨੇ ਬਹੁਤ ਜ਼ਿਆਦਾ ਮਾਰਿਆ, ਬਹੁਤ ਜ਼ਿਆਦਾ ਮਾਰਾ। ਐਤਕੀ ਹੱਦ ਤੋਂ ਵੱਧ ਪਾਣੀ ਆਇਆ। ਜੋ ਸਾਡੀ ਇਹ ਦੇਖ ਰਹੇ ਤੁਸੀਂ ਅੰਦਰ ਕਦੇ ਪਾਣੀ ਨਹੀਂ ਆਇਆ, ਇਸ ਵਿੱਚ ਵੀ 2-2 ਫੁੱਟ ਪਾਣੀ ਹੋ ਗਿਆ ਸੀ ਲਗਭਗ ਕਮਰੇ 'ਚ ਵੀ।
ਪਰਿਵਾਰਕ ਮੈਂਬਰ ਕਿੰਨੇ?
ਪਰਿਵਾਰਕ ਮੈਂਬਰ ਅਸੀਂ 10 ਜਣੇ ਆ ਜੀ ਲਗਭਗ, ਜੋ ਆਪਣੇ ਘਰ ਤੋਂ ਹੁਣ ਬਾਹਰ ਰਹਿ ਰਹੇ ਹਾਂ। ਅਸੀਂ ਇਸ ਘਰ ਵਿੱਚ ਰਹਿ ਨਹੀਂ ਸਕਦੇ। ਜਿੱਦਾਂ ਦੇਖੋ ਛੱਤ ਕਦੇ ਵੀ ਗਿਰ ਸਕਦੀ, ਉੱਪਰ ਪਾਣੀ ਟਪਕ ਰਿਹਾ। ਇਹ ਸਾਡਾ ਸਮਾਨ ਅਸੀਂ ਕੋਈ ਛੱਤ ਕੇ ਉੱਪਰ ਰੱਖਾ ਹੈ, ਇਹ ਬਾਹਰ ਰੱਖਿਆ ਕੋਈ ਸਮਾਨ।
ਕੀ ਕੀ ਸਮਾਨ ਹੈ ਤੁਸੀਂ ਪੈਕ ਕੀਤਾ ਹੋਇਆ ਹੈ?
ਸਮਾਨ
ਬਹੁਤ ਔਖਾ ਅਸੀਂ ਕੋਈ ਵੀ ਚੀਜ਼ ਜੋੜਦੇ ਹਾਂ ਘਰ ਦੀ ਤੇ ਉਸ ਦੀ ਇਹ ਹਾਲਤ ਹੋ ਚੁੱਕੀ ਹੈ।
ਜੀ ਮੈਮ ਜੀ।
ਟੀਵੀ ਟਰੋਲੀ ਵੀ ਜਦੋਂ ਵੀ ਤੁਹਾਡੇ ਪੁਰਖਿਆਂ ਨੇ ਜੋੜੀ ਹੋਣੀ, ਉਹ ਉਹਨਾਂ ਦੇ ਲਈ ਵੀ ਉਹ ਸਮਾਂ ਔਖਾ ਸੀ।
ਜੀ ਮੈਂ ਬਿਲਕੁਲ ਔਖਾ ਸੀ। ਦੇਖੋ ਇਹ ਵੀ ਟੁੱਟ ਗਈ, ਪਾਣੀ ਨਾਲ ਗਲ ਗਈ, ਹੁਣ ਸਾਰਾ ਸਮਾਨ ਰੱਖਿਆ ਵੀ ਨਹੀਂ ਗਿਆ। ਜੈਸੇ ਉੱਪਰ ਅਸੀਂ ਬੈੱਡ ਬੁੱਡ ਚਾ ਚਾਰ ਪਈਆਂ ਚੜਾ ਰੱਖੀਆਂ ਨੇ ਵੀ ਜੈਸੇ ਪਾਣੀ ਜ਼ਿਆਦਾ ਉਹਨਾਂ ਨਾਲ ਕੁਛ ਪਾਣੀ ਨਾਲ ਖਰਾਬ ਨਾ ਹੋਣ ਜਾਂ ਪਾਣੀ ਜ਼ਿਆਦਾ ਆਏ ਤਾਂ ਬਹਿ ਨਾ ਜਾਵੇ, ਇਸ ਕਰਕੇ ਅਸੀਂ ਬੰਨ ਵੀ ਰੱਖਿਆ ਸਮਾਨ ਜੀ।
ਫਿਰ ਤੁਸੀਂ ਇੰਨੀ ਹਿੰਮਤ ਲਾਏ ਕਿਵੇਂ ਹੋ, ਕਿਵੇਂ ਇੰਨੇ ਕਈ ਸਾਲਾਂ ਤੋਂ ਜਿਵੇਂ ਨੁਕਸਾਨ ਹੋ ਰਿਹਾ ਹੈ, ਬਾਵਜੂਦ ਉਸ ਦੇ ਤੁਸੀਂ ਇੱਥੇ ਰਹੇ ਵੀ, ਪਰ ਜਦੋਂ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਨਜ਼ਰ ਆਈ ਤਾਂ ਸ਼ਿਫਟ ਹੋਏ ਹੋ।
ਜੀ
ਆਪਣਾ ਘਰ ਛੱਡਣ ਦਾ ਕਿਸੇ ਦਾ ਮਨ ਨਹੀਂ ਕਰਦਾ।
ਬਿਲਕੁਲ ਜੀ, ਬਿਲਕੁਲ। ਅਸੀਂ ਲਗਭਗ ਇਹ 10-15 ਦਿਨ ਪਹਿਲਾਂ ਹੀ ਖਾਲੀ ਕੀਤਾ ਘਰ। ਇਹ ਹੁਣ ਜਦੋਂ ਪਾਣੀ ਬਹੁਤ ਜ਼ਿਆਦਾ ਵੜ ਗਿਆ ਤਾਂ ਫਿਰ ਅਸੀਂ ਪਾਣੀ 'ਚ ਕਣਕ ਕੱਢੀ ਹੈ, ਪਾਣੀ 'ਚ ਹੀ ਇਹ ਸਮਾਨ ਪੂਰਾ ਉੱਪਰ ਸ਼ਿਫਟ ਕਰਕੇ ਗਏ ਆ ਜੀ, ਜੋ ਸਮਾਨ ਗਲ ਨਾ ਜਾਵੇ, ਕਿਉਂਕਿ ਬਾਕੀ ਤਾਂ ਹੋ ਸਕਦਾ ਕੋਈ ਮੁਆਵਜ਼ਾ ਸਰਕਾਰ ਦੇ ਦੇ, ਪਰ ਘਰਾਂ ਦੀ ਭਰਪਾਈ ਤੇ ਸਮਾਨ ਕੋਈ ਨਹੀਂ ਬਣਾ ਕੇ ਦੇਗਾ, ਠੀਕ ਹੈ ਜੀ, ਤੇ ਆਪਣੇ ਆਪ ਨੂੰ ਬਣਾਉਣਾ ਪਏਗਾ।
ਬਿਲਕੁਲ, ਖੇਤੀ ਦੇ ਲਈ ਜ਼ਰੂਰ ਸਰਕਾਰ ਨੇ ਕਿਹਾ ਹੈ। ਥੋੜਾ ਬਾਹਰ ਦੀਆਂ ਵੀ ਤਸਵੀਰਾਂ ਵਿਖਾਵਾਂਗੇ ਕਿਉਂਕਿ ਇੱਥੇ ਛੱਤ ਡਿੱਗਣ ਦਾ ਖਤਰਾ ਵੀ ਹੈ। ਇਹ ਜਿਵੇਂ ਬਾਲਿਆਂ ਤੇ ਟਿਕਾਇਆ ਹੋਇਆ ਹੈ। ਬਾਈ ਜੀ, ਹਿੰਮਤ ਕਿਵੇਂ ਆਈ ਤੁਹਾਡੇ ਅੰਦਰ ਇੰਨੇ ਸਾਲਾਂ ਤੋਂ ਨੁਕਸਾਨ ਝੱਲ ਰਹੇ ਹੋ, ਫਿਰ ਘਰ ਛੱਡਣ ਦੀ? ਇਹ ਤਾਂ ਪੁਰਖਿਆਂ ਦੀ ਇੱਕ ਨਿਸ਼ਾਨੀ ਹੁੰਦਾ ਹੈ ਨਾ।
ਬਿਲਕੁਲ ਮੈਮ ਜੀ, ਫਿਰ ਛੱਡ ਕੇ ਜਾਈਏ ਵੀ ਕਿੱਥੇ? ਕੋਈ ਰਸਤਾ ਵੀ ਨਹੀਂ ਨਾ ਹੈ ਸਾਡੇ ਕੋਲ ਫਿਰ ਰਹਿਣਾ ਤੇ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਜਿੱਦਾਂ ਅਸੀਂ ਪਰ ਦੋਸਤਾਂ ਮਿੱਤਰਾਂ ਦੇ ਘਰ ਨੇ, ਦੋ ਦੋ ਪਰਿਵਾਰ ਵੰਡ ਕੇ ਰਹਿ ਰਹੇ ਆ ਜੀ, ਸ਼ਿਫਟ ਹੋ ਕੇ ਰਹਿ ਰਹੇ ਆ ਜੀ।
ਪਰ ਇਹ ਵੀ ਹੁੰਦਾ ਨਾ ਕਿ ਅਸੀਂ ਕਿਸੇ ਦੇ ਘਰ ਵੀ ਜ਼ਿਆਦਾ ਸਮਾਂ ਨਹੀਂ ਰਹਿ ਸਕਦੇ, ਸਾਨੂੰ ਆਪ ਨੂੰ ਹੀ ਫੀਲ ਹੋਣ ਲੱਗ ਪੈਂਦਾ।
ਜੀ ਮੈਮ, ਉਹ ਤਾਂ ਜ਼ਿਆਦਾ ਸਮਾਂ ਨਹੀਂ ਰਹਿ ਸਕਦੇ, ਪਰ ਮਜਬੂਰੀ ਹੁਣ ਕੀ ਕਰੀਏ, ਰਹਿਣਾ ਪੈ ਰਿਹਾ ਵਾ। ਜਿੱਦਾਂ ਬੱਚੇ ਵਗੈਰਾ ਹੁਣ ਤਾਂ ਸਕੂਲ ਬੰਦ ਹੀ ਆ, ਹੁਣ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਆ, ਉਹਨਾਂ ਵੀ ਸਕੂਲ ਜਾਣਾ ਹੁੰਦਾ ਵਾ, ਤੇ ਫੀਸਾਂ ਤੇ ਉਹ ਤਾਂ ਕੋਈ ਬੰਦ ਨਹੀਂ ਕਰੇਗਾ ਨਾ, ਉਹ ਤਾਂ ਕੰਟੀਨਿਊ ਚੱਲਦੀ ਰਹੇਗੀ।
ਬੱਚਿਆਂ ਲਈ ਕੀ ਸੁਪਨੇ ਹੈ?
ਬੱਚਿਆਂ ਲਈ ਸੁਪਨੇ ਦੇਖੋ, ਅਜੇ ਤਾਂ ਪੜ੍ਹਾਉਂਦੇ ਆ, ਬਾਕੀ ਮਾਲਕ ਦੇ ਹੱਥ ਆ। ਜੇ ਸਾਡੀ ਪੜ੍ਹਾਈ ਪੂਰੀ ਹੋ ਜਾਊਗੀ ਤਾਂ ਬੱਚੇ ਕੁਝ ਬਣ ਜਾਣਗੇ, ਜੇ ਨਾ ਪੂਰੀ ਹੋਈ ਤਾਂ ਫਿਰ ਇੱਥੇ ਸਾਡੇ ਵਾਂਗੂ ਧੱਕੇ ਖਾਣਗੇ।
ਤੁਸੀਂ ਕੀ ਸੋਚਿਆ, ਕੀ ਬਣਾਉਣਾ ਆਪਣੇ ਬੱਚਿਆਂ ਨੂੰ?
ਦੇਖੋ, ਮਾਂ ਬਾਪ ਤਾਂ ਇਹੀ ਸੋਚਦਾ ਕੋਈ ਇੰਜੀਨੀਅਰ ਬਣ ਜੇ, ਕੋਈ ਡਾਕਟਰ ਬਣ ਜੇ, ਕੋਈ ਪਾਇਲਟ ਬਣ ਜੇ। ਹੁਣ ਦੇਖੋ, ਅਸੀਂ ਵੀ ਸੋਚਿਆ ਨਹੀਂ ਅਜੇ ਕੁਝ ਬਣਾਉਣਾ ਕੀ ਹੈ, ਪਰ ਫਿਰ ਵੀ ਸਾਡੀ ਬੱਚੀ ਦਾ ਸੁਪਨਾ ਵੀ ਮੈਂ ਡਾਕਟਰ ਬਣਨਾ ਹੈ, ਲੜਕੇ ਦਾ ਸੁਪਨਾ ਮੈਂ ਪੁਲਿਸ ਅਫਸਰ ਬਣਨਾ ਹੈ ਜੀ। ਮੈਂ
ਕੀ ਲੱਗਦਾ ਹੈ ਹੜ੍ਹਾਂ ਨਾਲ ਉਹ ਸੁਪਨੇ ਰੁੜ ਗਏ?
ਬਿਲਕੁਲ ਜੀ, ਅਜੇ ਤਾਂ ਇਹ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਸ ਤਰ੍ਹਾਂ ਤਾਂ ਇਹੀ ਲੱਗ ਰਿਹਾ ਕਿ ਉਹ ਸੁਪਨੇ ਅਜੇ ਸਾਡੇ ਬਿਲਕੁਲ ਰੁੜ ਰਹੇ ਨੇ।
ਇੱਕ ਪਿਤਾ ਹੋਣ ਦੇ ਨਾਤੇ ਤੁਸੀਂ ਕਿਵੇਂ ਸੋਚਦੇ ਹੋ, ਕਿਵੇਂ ਬੱਚਿਆਂ ਨੂੰ ਹੁਣ ਸਟੈਂਡ ਕਰੋਗੇ, ਆਪ ਕਿਵੇਂ ਸਟੈਂਡ ਰਹੋਗੇ?
ਜੀ ਮੈਮ, ਦੇਖੋ ਮਹਾਰਾਜ ਨਾਲ ਸਟੈਂਡ ਤਾਂ ਰਹਿਣਾ ਹੀ ਪੈਣਾ, ਜੋ ਅਕਾਲ ਪੁਰਖ ਦਾ ਹੁਕਮ ਉਹ 'ਚ ਚੱਲਣਾ ਹੀ ਪੈਣਾ ਵਾ।
ਕੀ ਕਰ ਰਹੇ ਹੋ ਨਾਲ ਹੁਣ? ਕੋਈ ਕੰਮ ਕਰ ਰਹੇ ਹੋ ਕਿ ਇੱਥੇ ਦਾ ਪਾਣੀ ਹੀ ਪਾਣੀ ਹੋਇਆ ਪਿਆ?
ਜੀ ਕੰਮ ਤਾਂ ਹੁਣ ਤਾਂ ਕੋਈ ਕੰਮ ਨਹੀਂ ਕਰ ਰਹੇ, ਕੰਮ ਤਾਂ ਸਾਰੇ ਬੰਦ ਆ ਜੀ, ਬਿਲਕੁਲ ਕੰਮ ਬੰਦ ਆ, ਕੀ ਕੰਮ ਕਰਾਂਗੇ?
ਮੰਗ ਕੀ ਹੈ ਤੁਹਾਡੀ? ਕੋਈ ਵੀ ਸਰਕਾਰ ਜੇ ਅੱਗੇ ਆਏ ਕਿਸ ਤਰ੍ਹਾਂ ਦੀ ਮਦਦ ਕਰੇ ਤੁਹਾਡੀ?
ਦੇਖੋ, ਮਦਦ ਤਾਂ ਸਾਡੀ ਪਰਮਾਨੈਂਟਲੀ ਕਰ ਦਿੱਤੀ ਜਾਵੇ, ਸਾਡਾ ਇਹ ਪਾਣੀ ਬੰਦ ਕਰ ਦਿੱਤਾ ਜਾਵੇ, ਹੋਰ ਸਾਨੂੰ ਸਰਕਾਰ ਤੋਂ ਕੁਝ ਨਹੀਂ ਚਾਹੀਦਾ। ਕਿ ਸਾਡਾ ਬੰਨ ਲਾ ਦਿੱਤਾ ਜਾਵੇ, ਇਸ ਨੂੰ ਨਹਿਰੀ ਰੂਪ ਦੇ ਦਿੱਤਾ ਜਾਵੇ।
ਉਹ ਕਹਿੰਦੇ ਇਹ ਦਰਿਆ ਵਿੱਚ ਰਹਿੰਦੇ, ਦਰਿਆ ਵਿੱਚ ਘਰ ਬਣਾਏ ਹੋਏ, ਦਰਿਆ ਨਹੀਂ ਆ ਰਿਹਾ ਇੱਥੇ।
ਬਿਲਕੁਲ ਮੈਮ, ਸਾਡੀ ਮਾਲਕੀ ਜ਼ਮੀਨਾਂ ਸਭ ਰਜਿਸਟਰੀ ਵਾਲੀ ਜ਼ਮੀਨ ਹੈ ਸਾਡੀ, ਕੋਈ ਅਸੀਂ ਦਰਿਆ 'ਚ ਨਹੀਂ ਰਹਿ ਰਹੇ। ਪਹਿਲਾਂ ਇੱਕ ਦਰਿਆ ਸੀ ਜੋ 88 'ਚ ਬਾੜ ਆਈ ਸੀ, ਉਹਦੇ ਨਾਲ ਉਹ ਦੂਜਾ ਦਰਿਆ ਬਣ ਗਿਆ ਵਾ। ਬਿਲਕੁਲ ਕਾਗਤੀ ਇੱਕ ਦਰਿਆ ਵਾ, ਅਸੀਂ ਦਰਿਆ ਵਿੱਚ ਨਹੀਂ ਰਹਿ ਰਹੇ, ਸਭ ਦੀ ਰਜਿਸਟਰੀ ਵਾਲੀ ਜ਼ਮੀਨ ਆ ਜੀ।
ਰਜਿਸਟਰੀ ਵਾਲੀ ਜ਼ਮੀਨ ਹੈ, ਫਿਰ ਇੱਥੇ ਇੰਨਾ ਜੋ ਨੁਕਸਾਨ ਹੋ ਗਿਆ, ਹੁਣ ਪੂਰਾ ਕਿਵੇਂ ਕਰੋਗੇ ਬਾਈ ਜੀ? ਬਹੁਤ ਚੁਣੌਤੀ ਹੁੰਦੀ ਹੈ ਕਿਸੇ ਵੀ ਪਰਿਵਾਰ ਦੇ ਸਾਹਮਣੇ। ਜਿਵੇਂ ਤੁਹਾਡੇ ਘਰ ਵਿੱਚ ਕੌਣ ਕੌਣ ਹੈ, ਬੱਚੇ ਹੈ, ਹੋਰ ਕੌਣ ਹੈ?
ਬੱਚੇ ਮੇਰੇ ਮਦਰ ਆ, ਫਾਦਰ ਆ, ਮੈਂ ਆ, ਮੇਰੀ ਵਾਈਫ ਆ, ਮੇਰੇ ਦੋ ਬੱਚੇ ਆ, ਬ੍ਰਦਰ ਆ, ਬ੍ਰਦਰ ਦੀ ਵਾਈਫ ਆ, ਦੋ ਉਹਨਾਂ ਦੇ ਬੱਚੇ ਆ ਜੀ।
ਫਿਰ ਹੁਣ ਪੂਰਾ ਪਰਿਵਾਰ ਕੁਝ ਛੋਟਾ ਛੋਟਾ ਕੰਮ ਕਰਕੇ ਬਚਾਉਣ ਦੀ ਕੋਸ਼ਿਸ਼ ਕਰੇਗਾ।
ਜੀ ਮੈਮ, ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਵਾ, ਮਿਹਨਤ ਕਰ, ਜਾਨ ਹੈ ਤਾਂ ਜਹਾਨ ਹੈ, ਬਸ ਬਣ ਜਾਏਗਾ ਮਹਾਰਾਜ ਦੀ ਕਿਰਪਾ ਨਾਲ।
ਕੋਈ ਨਹੀਂ।
ਇਹ ਵੀ ਤੁਸੀਂ ਇੱਕ ਵੱਡੀ ਚੜ੍ਹਦੀ ਕਲਾ ਵਾਲੀ ਗੱਲ ਕਰ ਰਹੇ ਹੋ, ਪੰਜਾਬੀਆਂ ਦੀ ਪਛਾਣ ਹੈ, ਖਿੜੇ ਮੱਥੇ ਸਵੀਕਾਰ ਕਰ ਰਹੇ ਹੋ ਤੁਸੀਂ।
ਗੁਰੂ ਦੇ ਸਿੰਘ ਆ, ਕੋਈ ਨਹੀਂ ਮੈਮ, ਜੋ ਹਾਲਾਤ ਆ ਨਜਿੱਠਾਂਗੇ, ਬਣ ਜਾਏਗਾ ਸਭ ਕੁਝ, ਬਣ ਜਾਏਗਾ, ਕੋਈ ਗੱਲ ਨਹੀਂ।
ਇਹ ਵੇਖ ਸਕਦੇ ਹੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਮਦਦ ਕਰਨ ਦੇ ਲਈ ਆਏ ਹੋ ਤੁਸੀਂ ਇਹਨਾਂ ਪਰਿਵਾਰਾਂ ਦੀ। ਜਦੋਂ ਇੱਥੇ ਆ ਕੇ ਹਾਲਾਤ ਦੇਖੇ, ਕਿਹੋ ਜਿਹਾ ਲੱਗਿਆ?
ਇੱਥੇ ਹਾਲਾਤ ਬਹੁਤ ਖਰਾਬ ਹੈ ਜੀ। ਅਸੀਂ ਤਾਂ ਹੁਣ ਆਏ ਸੀਗੇ ਸਿਰਫ ਦੇਖਣ ਲਈ ਜੀ ਕੀ ਇੱਥੇ ਬੰਦੇ ਨੂੰ ਜ਼ਰੂਰਤ ਹੈ। ਉਸ ਹਾਲਾਤ ਹਿਸਾਬ ਨਾਲ ਅਸੀਂ ਉਧਰੋਂ ਫੇਰ ਤਿਆਰੀ ਕਰਕੇ, ਬਾਕੀ ਸਾਡੇ ਬਹੁਤ ਸਮਾਜ ਦੇ ਬੰਦੇ ਹੈ, ਕਾਫੀ ਦੂਰੋਂ ਦੂਰੋਂ ਇੱਥੇ ਕਾਫੀ ਬੰਦੇ, ਹਜ਼ਾਰਾਂ ਬੰਦੇ ਇੱਥੇ ਸੇਵਾ ਕਰ ਰਹੇ ਹੈ। ਤਾਂ ਅਸੀਂ ਇਹ ਦੇਖਦੇ ਹਾਂ ਸਿਰਫ ਜੇ ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਹੈ, ਉਸ ਹਿਸਾਬ ਨਾਲ ਅਸੀਂ ਉਧਰੋਂ ਸਮਾਨ ਪੈਕ ਕਰਕੇ ਭੇਜਦੇ ਹਾਂ। ਹੁਣ ਇਸ ਏਰੀਏ 'ਚ ਸਾਰੇ ਇਹ ਕਹਿ ਰਹੇ ਜੀ ਇੱਥੇ ਕਿਸੇ ਰਾਸ਼ਨ ਪਾਣੀ ਦੀ ਜ਼ਰੂਰਤ ਹੈ ਨਹੀਂ। ਜਦੋਂ 2 ਮਹੀਨੇ ਬਾਅਦ ਪਾਣੀ ਥੱਲੇ ਉਤਰਨਗੇ, ਉਦੋਂ ਤੁਸੀਂ ਜੋ ਵੀ ਮਦਦ ਕਰ ਸਕਦੇ ਆ ਤਾਂ ਮਦਦ ਕਰਿਓ, ਔਰ ਜਦੀ ਰੱਬ ਦਾ ਇਹ ਰਿਹਾ ਤੇ ਜਿੰਨੇ ਜੋਗੇ ਹੈਗੇ ਅਸੀਂ ਜ਼ਰੂਰ ਮਦਦ ਕਰਾਂਗੇ ਔਰ ਇਹਨਾਂ ਦਾ ਨਾਲ ਖੜੇ ਰਵਾਂਗੇ।
ਤੁਸੀਂ ਦੇਖਿਆ ਹੋਣਾ ਪੂਰੇ ਦੇਸ਼ ਵਿੱਚ ਧਰਮ ਤੇ ਸਿਆਸਤ ਹੁੰਦੀ ਹੈ, ਪਰ ਪੰਜਾਬ ਤਸਵੀਰ ਹੈ ਭਾਈਚਾਰਕ ਸਾਂਝ ਦੀ। ਇੱਥੇ ਵੀ ਜੋ ਗੁਰੂ ਸਾਹਿਬ ਨੇ ਸੁਨੇਹਾ ਦਿੱਤਾ, ਉਹ ਇਕੱਠੇ ਰਹਿਣ ਦਾ, ਭਾਈਚਾਰਕ ਸਾਂਝ ਦਾ ਦਿੱਤਾ। ਤੁਸੀਂ ਇਹਨਾਂ ਦੀ ਮਦਦ ਕਰਨ ਆਏ ਹੋ, ਤੁਸੀਂ ਆਪ ਕਿਵੇਂ ਸੋਚਦੇ ਹੋ?
ਇਹ ਦੇਖੋ ਜੀ, ਸਿਆਸਤ ਹੈ, ਆਪਣੀ ਰੋਟੀ ਸੇਕ ਰਿਹਾ ਵਾ। ਬਾਕੀ ਤੁਸੀਂ ਵੀ ਹਰ ਜਗ੍ਹਾ ਜਾ ਰਹੇ ਹੋ, ਜਿੱਦਾਂ ਕਿ ਪਠਾਨਕੋਟ ਏਰੀਏ 'ਚ ਜਿੰਨੇ ਵੀ ਹੈ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ, ਯੂਪੀ ਤੋਂ, ਬਹੁਤ ਦੂਰ ਗੁਜਰਾਤ ਤੋਂ ਆ ਕੇ ਸਾਰਾ ਸੇਵਾ ਕਰ ਰਿਹਾ। ਜਿੰਨੇ ਵੀ ਹੈਗੇ, ਜਿੰਨੇ ਜੋਗੇ ਹੈਗੇ ਪੂਰੇ, ਅਸੀਂ ਇਹਨਾਂ ਦਾ ਮੋਢੇ ਦਾ ਨਾਲ ਮੋਢਾ ਲਾ ਕੇ ਖੜੇ ਆ ਔਰ ਹਰ ਟਾਈਮ ਖੜੇ ਰਵਾਂਗੇ।
ਬਹੁਤ ਖੂਬਸੂਰਤ ਤਸਵੀਰ ਹੈ ਪੰਜਾਬ ਦੀ ਭਾਈਚਾਰਕ ਸਾਂਝ ਦੀ। ਇਹ ਇੱਥੇ ਸਿੱਖ ਭਰਾਵਾਂ ਦੇ ਜਿਵੇਂ ਘਰ ਡੈਮੇਜ ਹੋਏ ਨੇ, ਹਿੰਦੂ ਪਰਿਵਾਰਾਂ ਦੇ ਘਰ ਡੈਮੇਜ ਹੋਏ ਨੇ, ਤਾਂ ਮੁਸਲਮਾਨ ਭਾਈਚਾਰਾ ਸਭ ਤੋਂ ਅੱਗੇ ਵੱਧ ਚੜ੍ਹ ਕੇ ਸਹਿਯੋਗ ਕਰ ਰਿਹਾ ਹੈ। ਇੱਥੋਂ ਤੱਕ ਕਿ ਮੈਂ ਬਹੁਤ ਥਾਵਾਂ ਤੇ ਪਹੁੰਚੀ ਜਿੱਥੇ ਉੱਥੇ ਵੀ ਮੁਸਲਮਾਨ ਭਾਈਚਾਰੇ ਦਾ ਸਿੱਧੇ ਕਹਿਣਾ ਸੀ, ਜੇ ਸਾਨੂੰ ਆਪ ਦੀਆਂ ਜ਼ਮੀਨਾਂ ਵੀ ਵੇਚਣੀਆਂ ਪੈ ਗਈਆਂ, ਰਾਜਸਥਾਨ ਉੱਤਰ ਪ੍ਰਦੇਸ਼ ਤੋਂ ਆਏ ਹੋਏ ਨੇ, ਅਸੀਂ ਪੰਜਾਬ ਨੂੰ ਡੁੱਬਣ ਨਹੀਂ ਦੇਵਾਂਗੇ, ਪੰਜਾਬ ਨੂੰ ਮੁਸੀਬਤ ਤੋਂ ਬਚਾਵਾਂਗੇ। ਤਾਂ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿਵੇਂ ਮਦਦ ਕੀਤੀ ਜਾ ਰਹੀ ਹੈ। ਬਾਜੀ, ਥੋੜੀ ਥੱਲੇ ਆ ਜਾਓ। ਹਾਂਜੀ, ਤੁਸੀਂ ਇੱਥੇ ਘਰ ਦੇ ਹਾਲਾਤ ਦੇਖੇ, ਕਿਹੋ ਜਿਹਾ ਲੱਗਿਆ ਸਭ ਤੋਂ ਪਹਿਲਾਂ ਤਾਂ?
मैम, बहुत ज़्यादा यहाँ के लोग बुरे हालत में ज़िंदगी गुजार रहे हैं। एक बात जो सबसे जिनकी सरकार की जिम्मेदारी बनती थी कि सैलाब ज़दा लोगों की मदद करें, वहाँ हमने अब तक यही देखा है कि सरकार के तौर पर कोई मदद नहीं है। सिर्फ यहाँ के जो लोग हैं, संस्थाएं हैं, वो मदद कर रही है। यही नहीं, आपको बता दें कि यूपी और इंडिया के कोने कोने से मुसलमानों की जितनी भी संस्थाएं हैं, वो सब के सब यहाँ आकर के कर रहे हैं और एक दूसरे से पूछ भी रहे हैं कि यहाँ के हालात क्या हैं। मुस्लिम समाज के लोग पूरे फिक्रमंद हैं कि पंजाब में जिस तरह भी हो वहाँ के लोगों की मदद की जाए, वहाँ के लोगों की जान बचाया जाए, वहाँ के मवेशियों की जान बचाया जाए और जितनी भी हो सके कोशिश उन पर जो है से मेहनत करके उनकी दुख को हम साझा करें।
ਇੱਕ ਪਾਸੇ ਅਲੱਗ ਕਰਨ ਦੀਆਂ ਸਾਜ਼ਿਸ਼ਾਂ ਚੱਲਦੀਆਂ ਨੇ, ਧਰਮ ਦੇ ਨਾਂ ਤੇ ਲੜਾਇਆ ਜਾਂਦਾ ਹੈ, ਪਰ ਇੱਥੇ ਤੁਸੀਂ ਸਾਰੇ ਇਕੱਠੇ ਨਜ਼ਰ ਆ ਰਹੇ ਹੋ।
मैं हमारा जो Punjab में जो सैलाब आया हुआ है, हमारा इंसानी फरीज़ा है कि हम अपने भाइयों को मदद करें, क्योंकि Punjab हमेशा से पूरी दुनिया में जहाँ पर भी सैलाब आता था, परेशानी आती थी, तो ये पंजाबी सबसे आगे जाते थे। तो आज हमारा फ़र्ज़ बनता है कि हम इनकी खिदमत करें और जितना हो सके इनका तआवुन करें, बस।
ਇਹ ਬਹੁਤ ਖੂਬਸੂਰਤ ਪੈਗਾਮ ਲੈ ਕੇ ਇਹ ਭਾਈਚਾਰਾ ਆਇਆ ਹੈ ਤੇ ਹਰ ਘਰ ਵਿੱਚ ਮਦਦ ਦੇ ਲਈ ਅੱਗੇ ਆ ਰਿਹਾ ਹੈ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ।